ਤਾਂ ਅਰਸ਼ਦੀਪ ਕਲੇਰ ਸਾਡੇ ਨਾਲ ਨੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਖਾਸ ਤੌਰ ਤੇ ਸਿੱਖ ਸਿਆਸਤ ਔਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਅੱਜ ਇੱਕ ਵੱਡਾ ਦਿਨ ਹੈ? ਇੱਕ ਚਿੱਠੀਆਂ ਬਹੁਤ ਸਾਰੀਆਂ ਜਾਰੀ ਹੋਈਆਂ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਇਹ ਅਪੀਲ ਜੋਦੜੀ ਕੀਤੀ ਸੀ ਕਿ ਫੈਸਲਾ ਜਲਦ ਆਵੇ। ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਕਿ ਕਿਸ ਰੂਪ ਦੇ ਵਿੱਚ ਕਿਸ ਕਿਹਦਾ ਜਿਹੜਾ ਫੈਸਲਾ?
ਬੈਠੇ ਨੇ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਸ਼੍ਰੋਮਣੀ ਅਕਾਲੀ ਦਲ ਦੀ ਸਾਜਨਾ ਅਕਾਲ ਤਖਤ ਸਾਹਿਬ ਤੋਂ ਹੋਈ ਹੈ। ਗੁਰੂ ਦੇ ਘਰ ਦਾ ਕੂਕਰ ਹੈ ਸ਼੍ਰੋਮਣੀ ਅਕਾਲੀ ਦਲ, ਤੇ ਅਸੀਂ ਹਮੇਸ਼ਾ ਹੀ ਤਖਤ ਸਾਹਿਬ ਨੂੰ ਸਮਰਪਿਤ ਰਹੇ ਹਾਂ। ਔਰ ਅੱਜ ਵੀ ਜਦੋਂ ਤਖਤ ਸਾਹਿਬ ਦੇ ਉੱਤੇ ਕੋਈ ਸ਼ਿਕਾਇਤਾਂ ਪਹੁੰਚੀਆਂ ਨੇ, ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਸ਼ਿਕਾਇਤ ਦਿੱਤੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਸਮੇਤ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ, ਨਿਮਾਣੇ ਸਿੱਖ ਵਾਂਗੂ ਸਾਰਾ ਕੁਝ ਆਪਣੀ ਝੋਲੀ ਪਵਾਇਆ, ਕਿਉਂਕਿ ਗੁਰੂ ਦੇ ਨਾਲ ਨਾ ਤਾਂ ਕੋਈ ਤਰਕ ਕੋਈ ਵਿਤਰਕ ਨਹੀਂ, ਗੁਰੂ ਸਾਹਿਬ ਦੇ ਨਾਲ ਕੋਈ ਚੁਸਤ ਕੋਈ ਚਲਾਕੀ ਨਹੀਂ। ਸੋ ਗੁਰੂ ਦੇ ਦਰ ਦਾ ਜੋ ਵੀ ਹੁਕਮ ਹੈ ਉਹ ਸਾਡੇ ਸਿਰ ਮੱਥੇ ਤੇ ਹੈ। ਜੋ ਵੀ ਉਹਨਾਂ ਦਾ ਆਦੇਸ਼ ਹੋਏਗਾ ਉਹਦੀ ਇਨ ਬਿਨ ਪਾਲਣਾ ਕਰਨਾ ਇਹੀ ਸ਼੍ਰੋਮਣੀ ਅਕਾਲੀ ਦਲ ਦਾ ਫਰਜ਼ ਹੈ, ਇਹੀ ਸਾਡਾ ਧਰਮ।
ਕਲੇਰ ਸਾਹਿਬ, ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਦਾ ਅੱਜ ਇੱਕ ਬਿਆਨ ਆਉਂਦਾ ਹੈ ਸਵੇਰ ਵੇਲੇ। ਉਹ ਕਹਿੰਦੇ ਕਿ ਜਦੋਂ ਇਹ ਫੈਸਲੇ ਹੋਏ, ਚਾਹੇ ਉਹ ਡੇਰਾ ਮੁਖੀ ਨੂੰ ਮਾਫੀ ਵਾਲਾ ਫੈਸਲਾ ਹੋਵੇ, ਕਹਿੰਦੇ ਕੋਰ ਕਮੇਟੀ 'ਚ ਵਿਚਾਰਿਆ ਨਹੀਂ ਗਿਆ, ਕਹਿੰਦੇ ਇਸ ਕਰਕੇ ਸਾਡੀ ਤਾਂ ਕੋਈ ਇਨਵੋਲਵਮੈਂਟ ਹੀ ਨਹੀਂ, ਇਹ ਤਾਂ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ, ਇਹ ਵਿਅਕਤੀ ਵਿਸ਼ੇਸ਼ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੱਲੋਂ ਕਹਿੰਦੇ ਲਏ ਗਏ ਫੈਸਲੇ ਸੀ।
ਦੇਖੋ, ਮੈਂ ਚੰਦੂਮਾਜਰਾ ਸਾਹਿਬ ਅੱਜ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ, ਮੈਂ ਉਹਦੇ ਤੇ ਕਿਸੇ ਪੈਣਾ ਹੀ ਨਹੀਂ ਚਾਹੁੰਦਾ ਕਿਸੇ ਬਹਿਸ ਦੇ ਵਿਸ਼ੇ 'ਚ। ਅੱਜ ਅਸੀਂ ਤਖਤ ਸਾਹਿਬ ਨੂੰ ਸਮਰਪਿਤ ਖੜੇ ਹਾਂ, ਅੱਜ ਅਸੀਂ ਤਖਤ ਸਾਹਿਬ ਦੇ ਉੱਤੇ ਖੜੇ ਹਾਂ। ਫੈਸਲਾ ਕਰਨਾ ਜਥੇਦਾਰ ਸਾਹਿਬਾਨਾਂ ਨੇ। ਹੁਣ ਚੰਦੂਮਾਜਰਾ ਸਾਹਿਬ ਜਥੇਦਾਰ ਸਾਹਿਬਾਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਤਾਂ ਉਹ ਆਪਦਾ ਸਪਸ਼ਟੀਕਰਨ 'ਚ ਉਹਨਾਂ ਨੇ ਕਿਹਾ ਹੋਣਾ, ਜਾਂ ਜਥੇਦਾਰ ਸਾਹਿਬਾਨਾਂ ਨੂੰ ਮਿਲ ਕੇ ਕਹਿ ਦੇਣ। ਇਹ ਪਬਲਿਕ ਪਲੇਟਫਾਰਮ ਤੇ ਆ ਕੇ ਮੱਤਾਂ ਨਾ ਦੇਣ। ਜਦੋਂ ਇੱਕ ਗੁਰਸਿੱਖ ਤਖਤ ਤੇ ਆਉਂਦਾ ਤਾਂ ਉਹ ਸਮਰਪਣ ਭਾਵਨਾ ਦੇ ਨਾਲ ਆਉਂਦਾ, ਤੇ ਅਕਾਲ ਤਖਤ ਸਾਹਿਬ ਦੇ ਹਰ ਇੱਕ ਆਦੇਸ਼ ਅੱਗੇ ਸੀਸ ਨਿਵਾਉਣਾ ਇਹੀ ਸਾਡਾ ਫਰਜ਼ ਹੈ। ਸੋ ਮੈਂ ਅੱਜ ਜਿਹੜੇ ਵੀ ਬਿਆਨਬਾਜ਼ੀ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹੂੰਗਾ ਕਿ ਹੁਣ ਭਰੋਸਾ ਰੱਖੋ, ਹੁਣ ਗੁਰੂ ਦੇ ਦਰ ਤੇ ਭਰੋਸਾ ਰੱਖੋ, ਹੁਣ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਦੇ ਉੱਤੇ ਭਰੋਸਾ ਰੱਖੋ। ਇਸ ਤਰੀਕੇ ਦੇ ਨਾਲ ਹੁਣ ਜਿਹੜੀ ਇੱਕ ਨਵੀਂ ਇੱਕ ਬਹਿਸ ਦਾ ਵਿਸ਼ਾ ਉਹ ਛੇੜਨਾ ਚਾਹੁੰਦੇ ਨੇ, ਮੈਂ ਉਸ ਬਹਿਸ 'ਚ ਪੈਣਾ ਨਹੀਂ ਚਾਹੁੰਦਾ।
ਇਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਹਿਲਾਂ ਵੀ ਇਹ ਗੱਲ ਕਹੀ ਜਾਂਦੀ ਰਹੀ ਕਿ ਇਹ ਇੱਕ ਸਾਜ਼ਿਸ਼ ਦੇ ਤਹਿਤ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਕਿਵੇਂ ਲਾਈ ਜਾਵੇ। ਬੇਸ਼ੱਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੀ ਬਾਗੀ ਹੋ ਕੇ ਗਏ ਨੇ, ਸਭ ਤੋਂ ਪਹਿਲਾਂ ਚਰਨਜੀਤ ਸਿੰਘ ਬਰਾੜ, ਉਸ ਤੋਂ ਬਾਅਦ ਕਈ ਲੀਡਰ ਜਿਹੜੇ ਨੇ ਇੱਕ ਇੱਕ ਕਰਕੇ ਚਲੇ ਗਏ, 4 ਤੋਂ 5 ਲੀਡਰ ਜਿਹੜੇ ਚਲੇ ਗਏ, ਉਹਨਾਂ ਨੂੰ ਬਾਗੀ ਧੜਾ ਕਿਹਾ ਜਾਂਦਾ ਰਿਹਾ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਰੂਪ ਦੇ ਵਿੱਚ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਅਨਾਉਂਸ ਕੀਤਾ। ਇਹ ਕਿਹਾ ਜਾ ਰਿਹਾ ਸੀ ਕਿ ਸਾਜ਼ਿਸ਼ ਦੇ ਤਹਿਤ ਆ। ਤੁਹਾਨੂੰ ਲੱਗਦਾ ਹੈ ਕਿ ਇੱਕ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਹੋਇਆ, ਜਾਂ ਜਿਸ ਤਰ੍ਹਾਂ ਦੀਆਂ ਵੀ ਚੀਜ਼ਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀਆਂ, ਅਕਾਲ ਤਖਤ ਸਾਹਿਬ ਤੋਂ ਇਸ ਗੱਲ ਨੂੰ ਇਹ ਮੰਨਿਆ ਗਿਆ ਕਿ ਹਾਂ ਇਹ ਗੁਨਾਹ ਹੋਏ ਨੇ, ਤਾਂ ਉਸ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਫਿਰ ਫੈਸਲੇ ਤੇ ਆ ਗਿਆ, ਇਸ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ?
ਦੇਖੋ, ਮੈਨੂੰ ਲੱਗਦਾ ਕਿ ਇਹਦੇ ਤੇ ਬਹੁਤ ਵਾਰ ਬਹਿਸ ਹੋ ਚੁੱਕੀ ਹੈ, ਬਹੁਤ ਵਾਰ ਗੱਲ ਹੋ ਚੁੱਕੀ ਹੈ।
ਅੱਜ ਆਪਾਂ ਜਥੇਦਾਰ ਸਾਹਿਬ ਦਾ ਆਦੇਸ਼ ਉਡੀਕੀਏ। ਅੱਜ ਜਦੋਂ ਆਪਾਂ ਉਰੇ ਅਕਾਲ ਤਖਤ ਸਾਹਿਬ ਤੇ ਖੜੇ ਹਾਂ ਤਾਂ ਆਪਾਂ ਨੂੰ ਜਥੇਦਾਰ ਸਾਹਿਬ ਦੇ ਆਦੇਸ਼ ਦੀ ਉਡੀਕ ਕਰਨੀ ਚਾਹੀਦੀ ਹੈ ਔਰ ਸਮਰਪਣ ਭਾਵਨਾ ਦੇ ਨਾਲ ਲੀਡਰਸ਼ਿਪ ਉਰੇ ਆਈ ਹੈ। ਸੋ ਅੱਜ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਤਰ੍ਹਾਂ ਦਾ ਤਰਕ ਵਿਤਰਕ ਉਰੇ ਕਰਨ ਦੀ ਲੋੜ ਹੈ।
ਠੀਕ ਹੈ ਜੀ, ਬਹੁਤ ਧੰਨਵਾਦ। ਤਾਂ ਅਰਸ਼ਦੀਪ ਕਲੇਰ ਸੀ, ਜਿਹੜੇ ਸਿੱਧੇ ਤੌਰ ਤੇ ਕਹਿੰਦੇ ਆ ਕਿ ਬਹੁਤ ਕੁਝ ਵਾਪਰਿਆ ਇਸ ਤੋਂ ਪਹਿਲਾਂ, ਪਰ ਉਹ ਕਹਿੰਦੇ ਨੇ ਕਿ ਅੱਜ ਸਾਰੀ ਦੀ ਸਾਰੀ ਜਿਹੜੀ ਲੀਡਰਸ਼ਿਪ ਹੈ ਉਹ ਇੱਕ ਸਮਰਪਣ ਭਾਵਨਾ ਦੇ ਨਾਲ ਆਈ ਹੈ ਔਰ ਉਹ ਕਹਿੰਦੇ ਨੇ ਕਿ ਉਡੀਕ ਕੀਤੀ ਜਾ ਰਹੀ ਹੈ ਕਿ ਸਿੰਘ ਸਾਹਿਬਾਨਾਂ ਦਾ ਫੈਸਲਾ ਕੀ ਆਉਂਦਾ ਹੈ।